ਜੀ ਭਾਬੀ, ਮੈਨੂੰ ਪਤਾ ਹੈ ਮੈਂ ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ ਤੇ ਮਾਮਾ ਹੀ ਮੇਰਾ ਵੀ ਨਹੀਂ ਮਾੜਾ ਹੋਣ ਦਊਗੀ।
ਉਹ ਕੀ ਆ ਮਾਤਾ, ਕਿਉਂ ਇੰਨੀ ਵੱਡੀ ਰਾਟ ਪਾਈ ਹੋਈ ਹੈਗੀ? ਹਲੇ 12 ਨਹੀਂ ਵੱਜੇ ਹੈਗੇ, ਲਿਓ ਨੇ, ਕੋਈ ਗੱਲ ਨਹੀਂ।
ਚਲੋ, ਆਪਾਂ ਵੀ ਤਾਂ ਥੱਕ ਹੀ ਗਏ ਆ, ਥੋੜੀ ਦੇਰ ਬਹਿ ਜਾਂਦੇ ਆ।
ਦੇਖਿਓ ਮਾਮੂ, ਮੈਂ ਆਪਣੀ ਮਾਂ ਨੂੰ ਉਹਦੀ ਧੀ ਨਹੀਂ, ਉਹਦਾ ਪੁੱਤ ਬਣ ਕੇ ਦਿਖਾਉਂਗੀ।
ਦੇਖ ਲਓ ਆਂਟੀ ਜੀ, ਰਿਕੁਐਸਟ ਹੀ ਆ, ਤੁਸੀਂ ਬਸ ਘਰ ਜਾ ਕੇ ਨਾ ਮੰਮੀ ਦੇ ਕੰਨ ਨੂੰ ਫੋਨ ਹੀ ਲਾਉਣਾ ਤੇ ਮੈਂ ਹੈਪੀ ਬਰਥਡੇ ਵਿਸ਼ ਕਰ ਦਾਂਗੀ। ਕੀ ਪਤਾ ਮੇਰਾ ਨੰਬਰ ਹੀ ਅਨਬਲੌਕ ਕਰ ਦੇਣ। ਜੇ ਤੁਸੀਂ ਕਹਿੰਦੇ ਹੋ ਤੇ 500 ਜਾਂ 1000 ਰੁਪਇਆ ਮੈਂ ਤੁਹਾਨੂੰ ਦੇ ਵੀ ਦਿੰਨੀ ਆ।
ਨਾ ਤੂੰ ਕਿਹਦੇ ਨਾਲ ਸਵੇਰ ਦੀ ਖੱਪੀ ਜਾਨੀ ਐ? ਫੋਨ ਚੱਕ ਕੇ ਕਦੇ ਉਹ ਨੁੱਕਰੇ, ਕਦੇ ਉਹ ਨੁੱਕਰੇ।
ਦੇਖ ਲਓ ਆਂਟੀ ਜੀ, ਕਰਾ ਦਿਓ ਹੱਲ, ਮੈਂ ਤੁਹਾਡੇ ਫੋਨ ਦੀ ਨਾ ਵੇਟ ਕਰਦੀ ਪਈ ਆ। ਬੈਠੋ ਮੰਮੀ। ਮੰਮੀ ਜੀ, ਗੱਲ ਹੈਗੀ ਏਦਾਂ ਕਿ ਕੱਲ ਨਾ ਮੰਮੀ ਦਾ ਬਰਥਡੇ ਆ ਤੇ ਏਕਮ ਨੇ ਜਿੱਦ ਫੜੀ ਹੋਈ ਆ ਕਿ ਆਪਾਂ ਨਾਨੀ ਘਰ ਜਾ ਕੇ ਨਾਨੀ ਦੇ ਬਰਥਡੇ ਦਾ ਕੇਕ ਕੱਟਣਾ ਵਾ।
ਉਹ ਫੇਰ ਕੀ ਗੱਲ ਐ, ਜੇ ਮੁੰਡਾ ਕਹਿੰਦਾ ਤੇ ਲੈ ਜਾ। ਨਾਲੇ ਜੂਨ ਦੀ ਛੁੱਟੀਆਂ ਉਹਨੂੰ ਚੱਲਦੀਆਂ ਪਈਆਂ ਤੇ ਹਫ਼ਤਾ ਖੰਡ ਤੂੰ ਉੱਥੇ ਪੇਕੇ ਵੀ ਲੈ ਆਈ।
ਇੱਥੇ ਆਣ ਕੇ ਬੈਠੋ ਮੰਮੀ। ਤੁਸੀਂ ਮੈਨੂੰ ਕਹਿੰਦੇ ਹੋ ਕਿ ਉੱਧਰ ਜਾ ਕੇ ਹਫਤਾ ਲਾ ਕੇ ਆ, ਉਹਨਾਂ ਨੇ ਮੈਨੂੰ ਉੱਥੇ 7 ਮਿੰਟ ਨਹੀਂ ਜਰਨਾ ਤੇ ਤੁਸੀਂ 7 ਦਿਨਾਂ ਦੀ ਗੱਲ ਕਰਦੇ ਪਏ ਹੋ।
ਤੂੰ ਸਾਫ਼ ਜਾ ਕੇ ਮੰਮੀ ਨੂੰ ਕਹਿ ਦੀ ਕਿ ਤੁਸੀਂ ਵੀ ਜ਼ੋਰ ਲਾ ਲਿਆ, ਤੁਹਾਡੇ ਜਵਾਈ ਨੇ ਵੀ ਜ਼ੋਰ ਲਾ ਲਿਆ, ਜਦ ਅਸੀਂ ਕਿਰਨ ਨੂੰ ਆਪਣੇ ਘਰ 'ਚ ਰੱਖਣਾ ਨਹੀਂ ਤੇ ਫੇਰ ਤੂੰ ਕਹਿ ਆਪਣੀ ਮਾਂ ਨੂੰ ਕਿ ਤੁਸੀਂ ਮੇਰੇ ਨਾਲ ਕਿਉਂ ਆਪਣਾ ਰਿਸ਼ਤਾ ਖਰਾਬ ਕਰਦੇ ਪਏ ਆ।
ਮੰਮੀ, ਹੁਣ ਮੈਨੂੰ ਕੀ ਪਤਾ ਕਿ ਤੁਹਾਡੇ ਲਾਡਲੇ ਪੁੱਤ ਨੇ ਉੱਧਰ ਕੀ ਕੀ ਗੱਲ ਕੀਤੀ ਹੋਈ ਆ।
ਤੂੰ ਇਹਦਾ ਨਾ ਬਹਾਨੇ ਸਿਰ ਫੋਨ ਚੈੱਕ ਕਰਿਆ ਕਰ ਵੀ ਇਹ ਤੇਰੀ ਮੰਮੀ ਨਾਲ ਗੱਲ ਕਰਦਾ।
ਮੰਮੀ, ਫੋਨ ਦੇ ਵਿੱਚ ਨਾ ਡਿਲੀਟ ਦੀ ਆਪਸ਼ਨ ਵੀ ਹੁੰਦੀ ਆ। ਹੁਣ ਇਹ ਘਰ ਤੋਂ ਬਾਹਰ ਵੀ ਰਹਿੰਦੇ ਨੇ, ਕੀ ਪਤਾ ਕਿੰਨਾ ਚਿਰ ਮੰਮੀ ਨਾਲ ਗੱਲ ਕਰਦੇ ਨੇ। ਤੇ ਨਾਲੇ ਇਹ ਗੱਲ ਤੇ ਪੱਕੀ ਆ ਕਿ ਮੰਮੀ ਨੂੰ ਨਾ ਇੱਥੋਂ ਦੀ ਪਲ ਪਲ ਦੀ ਖਬਰ ਆ।
ਲਵਪ੍ਰੀਤ, ਹੁਣ ਨਾ ਆਪਾਂ ਮੁੱਦੇ ਬਹੁਤ ਖਿੱਚ ਚੁੱਕੇ ਆ, ਹੁਣ ਨਾ ਆਪਾਂ ਇਹਨਾਂ ਦੇ ਨਿਬੇੜਨ ਦੀ ਸੋਚੀਏ। ਮੈਂ ਕਹਿੰਨੀ ਆ ਤੇਰੇ ਪੇਕਿਆਂ ਨਾਲ ਵੀ ਤੇਰੀ ਸੁਲ੍ਹਾ ਹੋ ਜਾਵੇ ਤੇ ਆਪਾਂ ਕਿਰਨ ਵਾਲਾ ਮੁੱਦਾ ਵੀ ਨਿਬੇੜ ਦਈਏ।
ਮੰਮੀ, ਜੇ ਕਿਰਨ ਵਾਲਾ ਮੁੱਦਾ ਆਪਾਂ ਨਿਬੇੜਨਾ ਨਾ ਤੇ ਕੁਛ ਦੇ ਲੈ ਕੇ ਨਿਬੜਨਾ, ਤੇ ਉਹ ਦੇ ਲੈ ਕੇ ਨਿਬੇੜੋ ਹਾਂ, ਐਵੇਂ ਖੱਪੀ ਜਾਂਦੇ ਆਪਾਂ ਉਹਦੇ ਮਗਰ ਵੀ।
ਉਹ ਆ ਕੇ ਮੇਰੇ ਪੈਰਾਂ 'ਚ ਡਿੱਗੇ, ਮੰਗੇ ਮੇਰੇ ਤੋਂ ਮਾਫੀਆਂ, ਕਰਾ ਦਿੰਨੀ ਆ ਮੈਂ ਇਹਦੀ ਕੁੜੀਆਂ ਦੇ ਨਾਮ 2-2 2.5-2.5 ਲੱਖ, ਪਰ ਮੈਂ ਇਹਨੂੰ ਹਿੱਸਾ ਉਹ ਨਹੀਂ ਦੇਣਾ।
ਉਹੀ ਤੇ ਮੈਂ ਕਹਿੰਦੀ ਪਈ ਆ, ਹਿੱਸਾ ਤੇ ਆਪਾਂ ਦੇਣਾ ਨਹੀਂ, ਪਰ ਹਾਂ ਇਹਦਾ ਨਿਬੇੜਾ ਕਰਵਾਈਏ। ਹੁਣ ਸਵਰਨਾ ਵੀਰਾ ਵੀ ਉਹਦੇ ਨਾਲ ਕਿੰਨਾ ਕੁ ਚਿਰ ਬਾਹਰ ਲੈ ਲੂਗਾ?
ਉਹ ਪੋਤੇ ਦੀ ਆਸ ਲਈ ਮੈਂ ਸਾਰਾ ਕੁਝ ਕਰਦੀ ਪਈ ਆ ਤੇ ਉਹਦੇ ਲਈ ਟਾਈਮ ਤੇ ਟਾਈਮ ਪਈ ਜਾਂਦਾ।
ਹੁਣ ਦੇਖ ਲਓ ਤੁਸੀਂ, ਕੱਲ ਦੀ ਮਾਂ ਦੀ ਧੀ ਗਈ ਹੋਈ ਆ, ਨਾ ਤੇ ਆਪਾਂ ਨੂੰ ਪੁੱਛ ਕੇ ਗਈ ਆ ਤੇ ਨਾ ਹੀ ਆਪਾਂ ਨੂੰ ਇੱਕ ਵਾਰੀ ਮਗਰੋਂ ਫੋਨ ਕੀਤਾ ਉਹਨੇ।
ਉਹ ਆ ਲੈਣ ਦੇ, ਪੁੱਛਦੀ ਆ ਮੈਨੂੰ ਵੀ ਇਹ ਤੇਰੇ ਪਿਓ ਦਾ ਘਰ ਹੈ, ਜਦੋਂ ਮਰਜ਼ੀ ਚੱਲ ਗਈ, ਜਦੋਂ ਮਰਜ਼ੀ ਆ ਗਈ। ਕੀ ਗੱਲ, ਘਰ 'ਚ ਵੱਡਾ ਬੈਠਾ ਹੈ, ਕੋਈ ਪੁੱਛਣ ਗਿਰਨ ਦੀ ਲੋੜ ਨਹੀਂ?
ਦਿਲ ਤਾਂ ਕਰਦਾ ਮਾਤਾ ਇਹਦੇ ਕਮਰੇ ਨੂੰ ਨਾ ਤਾਲਾ ਲਾ ਦੇਵਾਂ ਤੇ ਸਾਰੀ ਰਾਤ ਨਾ ਕਲਪਦੀ ਰਹੂਗੀ ਤੇ ਵਿਹੜੇ 'ਚ ਸੌਂਗੀ।
ਉਹ ਸਾਡੇ ਕੋਲੋਂ ਸਵਾਹ ਕੁਝ ਹੋਣਾ, ਜਦੋਂ ਵੀ ਕੁਝ ਕਰਨ ਲੱਗਦੇ ਆ, ਆ ਤੇਰੇ ਵਾਲਾ ਵਿੱਚ ਆਂਦਾ ਆਪਣੇ ਨੰਬਰ ਬਣਾਉਣ ਲਈ।
ਸਿਆਪੇ ਵੀ ਤਾਂ ਮਾਤਾ ਮੇਰੇ ਵਾਲੇ ਦੇ ਪਾਏ ਹੋਏ ਆ। ਜੇ ਇਹ ਵਿੱਚ ਨਾ ਨਾ ਬੋਲਣ, ਇਹ ਤੇ ਕਦੋਂ ਦੀ ਇਸ ਘਰੋਂ ਚਲੇ ਗਈ ਸੀ।
ਬਸ ਅੱਜ ਤੱਕ ਆਪਾਂ ਜਿਹੜੀ ਇਸ ਮੁੱਦੇ ਤੇ ਗੱਲ ਕਰ ਲਈ ਨਾ, ਅੱਜ ਤੋਂ ਬਾਅਦ ਇਸ ਮੁੱਦੇ ਤੇ ਕੋਈ ਗੱਲ ਨਹੀਂ ਹੋਏਗੀ। ਮੈਂ ਹੁਣ ਦੇਖਦੀ ਆ ਵੀ ਇਹਦਾ ਨਿਬੇੜਾ ਕਿੱਦਾਂ ਕਰਨਾ।
ਹਾਂ ਸੱਚ ਮੰਮੀ, ਯਾਦ ਆਇਆ, ਮੈਂ ਤੁਹਾਨੂੰ ਕਿਹਾ ਸੀਗਾ ਕਿ ਵਿੱਚੋਂ ਵਿੱਚੋਂ ਰੁਪਾਲੀ ਨੂੰ ਫੋਨ ਕਰ ਲਿਆ ਕਰੋ। ਜੇ ਉਹਨੂੰ ਫੋਨ ਕਰੋਗੇ, ਉਹਦਾ ਹਾਲ ਚਾਲ ਪੁੱਛੋਗੇ, ਤਾਂ ਹੀ ਤੁਹਾਡੀ ਉਹਦੇ ਨਾਲ ਬਣੂਗੀ।
ਉਹ ਕੋਈ ਨਹੀਂ, ਰੁਪਾਲੀ ਨੂੰ ਤੇ ਮੈਂ ਕਰ ਲੈਣੀ ਆ ਫੋਨ। ਬਸ ਜਦੋਂ ਇਹ ਆਵੇ ਨਾ ਤੇ ਮੈਨੂੰ ਦੱਸ ਦੀ, ਇਹਦੇ ਆਉਂਦੀ ਦੀ ਮੈਂ ਲਾਵਾਂ ਜਰਾ ਕਲਾਸ।
ਠੀਕ ਆ ਮੰਮੀ, ਪਰ ਮੈਂ ਵੀ ਨਾ ਤੁਹਾਡੇ ਨਾਲ ਖੜਾਂਗੀ ਤੇ ਨਾਲੇ ਨਾ ਹੈਵੀ ਹੈਵੀ ਡਾਇਲੋਗ ਮੈਂ ਵੀ ਦੋ ਕੁ ਬੋਲ ਲਾਂਗੀ।
ਉਹ ਮੈਂ ਤਾਂ ਕਿਰਨ ਦੇ ਪੇਕਿਆਂ ਤੇ ਹੈਰਾਨ ਆ ਵੀ ਕਿੱਡੇ ਬੇਸ਼ਰਮ ਐ। ਜਦ ਉਹਨਾਂ ਨੂੰ ਪਤਾ ਕਿ ਸਾਡੀ ਕੁੜੀ ਉੱਥੇ ਰੁਲਦੀ ਪਈ ਐ, ਫਿਰ ਵੀ ਇੱਥੇ ਬਿਠਾਈ ਹੋਈ ਆ।
ਇਹ ਤਾਂ ਗੱਲ ਮੰਮੀ ਤੁਹਾਡੀ ਮੰਨਣ ਵਾਲੀ ਆ। ਜਦੋਂ ਪੇਕਿਆਂ ਨੂੰ ਪਤਾ ਹੋਵੇ ਕਿ ਉਸ ਘਰ 'ਚ ਸਾਡੀ ਕੁੜੀ ਦੀ ਕੋਈ ਕਦਰ ਨਹੀਂ ਹੈਗੀ, ਉਹ ਫਿਰ ਵੀ ਉੱਥੇ ਬਿਠਾਈ ਬੈਠੇ ਨੇ।
ਉਹ ਬਸ ਉਹ ਵੀ ਕਿਸੇ ਲਾਲਚ ਨੂੰ ਬੈਠੇ ਆ ਵੀ ਭੱਜ ਕੇ ਗਈ ਸੀ ਸਾਡੀ ਕੁੜੀ ਤੇ ਉਧਰੋਂ ਕੁਛ ਨਾ ਕੁਛ ਲੈ ਕੇ ਹੀ ਮੁੜੂਗੀ।
ਦੇਖ ਲਓ ਮੰਮੀ, ਉਵੇਂ ਤਾਂ ਕਹਿੰਦੀ ਆ ਕਿ ਮੇਰੇ ਦੋ ਦੋ ਭਰਾ ਨੇ, ਪਰ ਉਹੀ ਭਰਾਵਾਂ ਨੇ ਇੱਥੇ ਬਿਠਾਈ ਹੋਈ ਆ ਕਿ ਹਿੱਸਾ ਲੈ ਕੇ ਆਊਗੀ। ਲਾਹਨਤੀ ਆ ਇਹੋ ਜਿਹੇ ਭਰਾਵਾਂ ਤੇ ਫਿਰ।
ਉਹ ਅੱਜ ਕੱਲ ਨਾ ਰਿਸ਼ਤੇ ਨਹੀਂ ਰਹਿ ਗਏ, ਸਭ ਪੈਸੇ ਦਾ ਖੇਡ ਹੈ। ਜੇ ਇਧਰੋਂ 10-12 ਲੱਖ ਲੈ ਕੇ ਜਾਊਗੀ ਤਾਂ ਹੀ ਉਹਦੀ ਭਰਾ ਵੀ ਕਦਰ ਕਰੂਗੇ।
ਹਾਂਜੀ, ਜਦੋਂ ਘਰੋਂ ਭੱਜੀ ਸੀ ਉਦੋਂ ਇਹੀ ਭਰਾਵਾਂ ਨੇ ਕਦੇ ਸਾਰ ਨਹੀਂ ਪੁੱਛੀ, ਨਾ ਹੀ ਇਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਪਤਾ ਲੱਗਾ ਕਿ ਭੈਣ ਦਾ ਰੌਲਾ ਚੱਲਦਾ ਪਿਆ ਵਾ, ਉਦੋਂ ਇੱਥੇ ਬਿਠਾਤੀ ਕਿ ਕੁਛ ਨਾ ਕੁਛ ਤੇ ਲੈ ਕੇ ਆਊਗੀ ਹੁਣ।
ਉਹ ਕੋਈ ਨਹੀਂ, ਫਿਰ ਲਾ ਲੈਣ ਜਿਹੜੀਆਂ ਉਮੀਦਾਂ ਲਾਉਂਦੇ ਆ। ਇਹਨਾਂ ਦੀਆਂ ਉਮੀਦਾਂ ਤੇ ਨਾ ਪਾਣੀ ਮੈਂ ਫੇਰੂੰਗੀ।
ਦੇਖ ਲਓ ਮੰਮੀ, ਵਿਚਾਰੀ ਕਿਰਨ ਗਈ ਤੇ ਮਾਤਾ ਤੇ ਆ, ਪਰ ਉੱਥੇ ਨਾ ਇਹਨੇ ਮਾਤਾ ਨੂੰ ਇਹ ਨਹੀਂ ਕਿਹਾ ਹੋਣਾ ਕਿ ਮੇਰਾ ਘਰ ਵਸਦਾ ਕਰ ਦੇ, ਇਹੀ ਕਿਹਾ ਹੋਣਾ ਕਿ ਮੈਨੂੰ ਹਿੱਸਾ ਦਵਾ ਦੇ।
ਉਹ ਜਿਹੜਾ ਵੱਡਿਆਂ ਦੀ ਤੇ ਆਪਣੇ ਘਰ ਵਾਲੇ ਦੀ ਇੱਜ਼ਤ ਨਹੀਂ ਨਾ ਕਰਦਾ, ਉਹਦੀ ਤਾਂ ਰੱਬ ਵੀ ਨਹੀਂ ਸੁਣਦਾ।
ਕੀ ਯਾਰ, ਤੁਸੀਂ ਕਾਵਾਂ ਰੋਲੀ ਪਾਈ ਆ? 10 ਕੁ ਮਿੰਟ ਬੰਦੇ ਨੇ ਲੰਮੇ ਪੈਣਾ ਹੁੰਦਾ, ਤੁਸੀਂ ਉਹ ਵੀ ਨਹੀਂ ਪੈਣ ਦਿੰਦੇ ਹੈਗੇ।
ਆ ਰੂੰ ਦਾ ਪੈਕਟ ਮਿਲਦਾ ਮੈਡੀਕਲ ਤੋਂ, ਲੈ ਆਈ ਤੇ ਕੰਨਾਂ 'ਚ ਪਾ ਲਈ। ਸਾਡੇ ਕੋਲ ਤਾਂ ਜਿੰਨੀਆਂ ਗੱਲਾਂ ਹੈ ਨਾ, ਅਸੀਂ ਤਾਂ ਕਰਾਂਗੀਆਂ ਹੀ।
ਤੁਸੀਂ ਵਿਹਲੀਆਂ ਹੋ।
ਕਿੱਥੇ ਚੱਲੇ ਹੋ? ਮੇਰੇ ਨਾਲ ਚੱਲੋ, ਮਾਰਕੀਟ ਜਾਣਾ ਮੈਂ।
ਮੈਨੂੰ ਨਾ ਕਿਰਨ ਭਾਬੀ ਦਾ ਫੋਨ ਆਇਆ, ਮੈਂ ਮਾੜਾ ਜਿਹਾ ਉਹਨਾਂ ਨੂੰ ਮੋੜ ਤੋਂ ਲੈ ਆਵਾਂ ਜਾ ਕੇ।
ਦੇਖ ਲੈ ਮਾਤਾ, ਕਿੰਨਾ ਚੰਟ ਆ ਤੁਹਾਡਾ ਮੁੰਡਾ। ਇਹ ਨਹੀਂ ਕਹਿੰਦੇ ਕਿ ਮੈਨੂੰ ਕਿਰਨ ਭਾਬੀ ਦਾ ਫੋਨ ਆਇਆ, ਸਾਨੂੰ ਬਲੇਮ ਕਰੀ ਜਾਂਦੇ ਆ ਕਿ ਤੁਸੀਂ ਕਾਵਾਂ ਰੋਲੀ ਪਾਈ ਆ।
ਬੈਠੋ ਬੈਠੋ, ਤੁਸੀਂ ਦੋਨੇ ਜਾਣੀਆਂ ਕੰਟੀਨਿਊ ਹੋ ਜਾਓ, ਮੇਰੇ ਕੋਲ ਤੁਹਾਡੇ ਵਾਸਤੇ ਟਾਈਮ ਨਹੀਂ ਹੈਗਾ।
ਲੈ ਭੈਣੇ, ਦੇਖ।
1 ਲੱਖ ਰੁਪਈਆ ਪੂਰਾ ਆ।
ਹੂੰ।
ਬਸ ਠੀਕ ਆ, ਹੁਣ ਨਾ ਤੂੰ ਇਹਨੂੰ ਸਾਂਭ ਕੇ ਰੱਖ।
ਨਾ ਮੈਂ ਹੁਣ ਕੀ ਕਰਨਾ? ਤੂੰ ਆਪੇ ਤਾਂ ਕਿਹਾ ਸੀ 1 ਲੱਖ ਰੁਪਇਆ ਤੋਂ ਕਢਾ, ਹੁਣ ਮੈਂ ਕਢਾ ਲਿਆ, ਹੁਣ ਤੂੰ ਆਪੇ ਹੀ ਸਾਂਭ ਮੈਨੂੰ।
ਓਹੋ, ਤੂੰ ਸਮਝੀ ਨਹੀਂ, ਹੱਲੇ ਆਪਣੇ ਕੋਲ ਹੀ ਰੱਖ ਲੱਖ ਰੁਪਈਆ। ਜੇ ਕੱਲ ਨੂੰ ਅਗਲੇ ਨੇ ਤੇਰੇ ਕੋਲ ਪੁੱਛ ਲਿਆ, ਤੂੰ ਦਿਖਾ ਤਾਂ ਸਕੇਂਗੀ ਨਾ।
ਚਲ ਠੀਕ ਹੈ ਭੈਣ, ਜਿੱਦਾਂ ਕਹਿੰਨੀ ਹੈ ਉਦਾਂ ਕਰ ਲੈਣੀ ਆ। ਹੁਣ ਦੱਸ ਅੱਗੇ ਕੀ ਕਰਨਾ?
ਅੱਗੇ ਕੁਛ ਨਹੀਂ, ਹੁਣ ਕੀ ਕਰਨਾ ਆ? ਲੱਖ ਰੁਪਈਆ ਆਪਣੇ ਕੋਲ ਆ ਗਿਆ, ਹੁਣ ਤੂੰ ਬਹਾਨਾ ਜਿਹਾ ਮਾਰ ਕੇ ਨਾ 3 ਲੱਖ ਰੁਪਈਆ ਕਢਾ ਇਹਦੇ ਕੋਲੋਂ।
ਹੈਂ ਪ੍ਰੀਤ, ਤੂੰ ਕਮਲੀ ਹੋਈ ਐ? ਕਦੇ ਲੱਖ ਰੁਪਈਆ, ਕਦੇ 3 ਲੱਖ ਰੁਪਈਆ, ਤੂੰ ਤਾਂ ਉਹਨੂੰ ਬੈਂਕ ਲੁੱਟਣ ਤੇ ਲਾਤਾ।
ਬੈਂਕ ਲੁੱਟੇ ਚਾਹੇ ਉਹ ਕਿਸੇ ਦਾ ਸਿਰ ਪਾੜੇ, ਤੂੰ ਨਾ ਬਸ ਪੈਸੇ ਮੰਗੀ ਜਾ ਉਹਦੇ ਕੋਲੋਂ।
ਯਾਰ ਮੇਰੀ ਗੱਲ ਸੁਣ, ਐਦਾਂ ਉਹਦੇ ਤੋਂ ਮੈਂ ਬਾਰ-ਬਾਰ ਪੈਸੇ ਮੰਗੂਗੀ ਨਾ, ਅਗਲੇ ਨੇ ਮੈਨੂੰ ਆਪ ਹੀ ਛੱਡ ਦੇਣਾ।
ਨਾ ਨਾ, ਛੱਡ ਨਹੀਂ ਉਹ ਤੈਨੂੰ ਸਕਦਾ, ਉਹ ਤਾਂ ਤੈਨੂੰ ਨਾ ਦਿਲੋਂ ਪਿਆਰ ਕਰਦਾ।
ਯਾਰ ਉਹਨੇ ਮੇਰੇ ਨਾਮ FD ਵੀ ਕਰਾਤੀ, ਮੈਨੂੰ ਦੁਕਾਨ ਵੀ ਦੇਤੀ, ਮੈਨੂੰ ਸਕੂਟੀ ਵੀ ਦਵਾਤੀ ਤੇ ਲੱਖ ਰੁਪਈਆ ਵੀ ਦੇਤਾ, ਤੇ ਹੁਣ ਤੂੰ ਕਹਿੰਦੀ ਐ 3 ਲੱਖ ਰੁਪਈਆ ਹੋਰ ਲੈ ਲੈ। ਆਖਿਰ ਗੱਲ ਕੀ ਹੈ, ਮੈਨੂੰ ਇਹ ਤਾਂ ਦੱਸ।
ਆਪਾਂ ਨਾ ਸਵਰਨੇ ਦੀ ਉਹ ਹਾਲਤ ਕਰਨੀ ਆ ਕਿ ਧੋਬੀ ਦਾ ਕੁੱਤਾ ਨਾ ਘਰ ਦਾ ਤੇ ਨਾ ਘਾਟ ਦਾ, ਬਸ ਦੇਖੀ ਚੱਲ।
ਨਾ ਨਾ, ਅੱਜ ਤਾਂ ਮੈਂ ਕਹਾਣੀ ਪੁੱਛ ਕੇ ਜਾਣੀ ਹੈ, ਆਖਿਰ ਗੱਲ ਕੀ ਹੈ? ਹਰ ਵਾਰੀ ਮੈਨੂੰ ਟਾਲ ਦਿੰਨੀ ਹੈ।
ਉਹ ਖੜ ਜਾ, ਹੱਲੇ ਤਾਂ ਕਹਾਣੀ ਸ਼ੁਰੂ ਹੋਈ ਆ ਤੇ ਤੂੰ ਹੁਣੇ ਐਂਡ ਕਰਨ ਨੂੰ ਫਿਰਦੀ ਆ।
ਯਾਰ ਮੈਂ ਸਵਰਨੇ ਤੋਂ ਕੁਝ ਵੀ ਮੰਗਦੀ ਆ, ਉਹ ਮੈਨੂੰ ਇੱਕ ਵਾਰ ਚ ਲੈ ਕੇ ਦੇ ਦਿੰਦਾ। ਐਦਾਂ ਉਹਨੂੰ ਹੋਰ ਕਿੱਦਾਂ ਚੀਟ ਕਰੀ ਜਾਵਾਂ ਮੈਂ?
ਉਹ ਸ਼ਾਬਾਸ਼ ਤੇਰੇ, ਜਿਹਨੂੰ ਉਹ ਘਰੋਂ ਕੱਢ ਕੇ ਲੈ ਕੇ ਗਿਆ ਉਹਨੂੰ ਉਹ ਤੰਗ ਕਰਦਾ ਪਿਆ। ਜਿਹੜੀਆਂ ਉਹਦੀਆਂ ਦੋ ਧੀਆਂ ਨੇ ਪਿਓ ਦੇ ਪਿਆਰ ਨੂੰ ਤਰਸਦੀਆਂ ਪਈਆਂ ਨੇ, ਉਹਨਾਂ ਨੂੰ ਉਹ ਤਰਸਾਂਦਾ ਪਿਆ ਆ, ਤੇ ਅਸੀਂ ਉਹਨੂੰ ਚੀਟ ਵੀ ਨਾ ਕਰੀਏ। ਜਦੋਂ ਧੀ ਘਰੋਂ ਭੱਜਦੀ ਆ ਨਾ, ਉਹਦੇ ਮਾਪਿਓ ਦੇ ਦਿਲ ਤੇ ਕੀ ਬੀਤਦੀ ਆ, ਇਹ ਕਿਰਨ ਦੇ ਮਾਪਿਓ ਨੂੰ ਪੁੱਛ ਜਾ ਕੇ। ਕਿਰਨ ਦੇ ਉਹ ਦੋ ਭਰਾਵਾਂ ਨੂੰ ਪੁੱਛ ਜਿਨ੍ਹਾਂ ਨੂੰ ਮਹੱਲੇ ਵਾਲਿਆਂ ਨੇ ਨਾ ਤਾਨੇ ਮਾਰੇ ਸੀ ਕਿ ਤੇਰੀ ਭੈਣ ਨਾ ਨਿਕਲ ਗਈ। ਤੇ ਜਾ ਕੇ ਕਿਰਨ ਨੂੰ ਪੁੱਛ ਜਿਹੜੀ ਅੱਜ ਵੀ ਆਪਣੇ ਪੇਕੇ ਜਾਂਦੀ ਹੈ ਨਾ, ਉਹਨਾਂ ਦੇ ਨਾਲ ਨਾ ਅੱਖਾਂ ਨਹੀਂ ਮਿਲਾ ਸਕਦੀ, ਨਾ ਆਪਣੇ ਭਰਾਵਾਂ ਨਾਲ ਤੇ ਨਾ ਆਪਣੀ ਮਾਂ ਨਾਲ।
ਵੈਸੇ ਫਲੋ ਫਲੋ ਦੇ ਵਿੱਚ ਗਲਤੀ ਤੂੰ ਵੀ ਕਰ ਗਈ ਆ, ਅੱਜ ਤੈਨੂੰ ਕਹਾਣੀ ਮੈਨੂੰ ਦੱਸਣੀ ਹੀ ਪੈਣੀ ਹੈ।
ਨਾ ਮੈਂ ਕਿਹੜੀ ਗਲਤੀ ਕਰ ਦਿੱਤੀ? ਹੁਣ ਇੱਕ ਬੰਦਾ ਕੁੜੀ ਨੂੰ ਘਰੋਂ ਭਜਾ ਕੇ ਲੈ ਗਿਆ, ਫਿਰ ਦੋ ਧੀਆਂ ਜੰਮ ਲਈਆਂ, ਹੁਣ ਉਹਨਾਂ ਤਿੰਨਾਂ ਨੂੰ ਲਾਹ ਕੇ ਉਹ ਪਰੇ ਸੁੱਟਦਾ ਪਿਆ ਆ ਤੇ ਅਸੀਂ ਉਹਨੂੰ ਤੰਗ ਵੀ ਨਾ ਕਰੀਏ, ਇਹਦੇ ਵਿੱਚ ਗਲਤ ਗੱਲ ਕਿਹੜੀ ਆ?
ਯਾਰ ਪਹਿਲਾਂ ਮੈਨੂੰ ਲੱਗ ਰਿਹਾ ਸੀ ਕਿ ਤੇਰੀ ਸਵਰਨੇ ਨਾਲ ਕੋਈ ਦੁਸ਼ਮਣੀ ਆ, ਬਟ ਹੁਣ ਮੈਨੂੰ ਇਹ ਲੱਗ ਰਿਹਾ ਕਿ ਤੇਰੀ ਕਿਰਨ ਨਾਲ ਕੋਈ ਯਾਰੀ ਲੱਗਦੀ ਹੈ।
ਨਹੀਂ ਨਹੀਂ, ਕਿਰਨ ਨਾਲ ਯਾਰੀ ਐਦਾਂ ਕੁਛ ਨਹੀਂ ਆ।
ਯਾਰ ਇੱਕ ਗੱਲ ਦੱਸ, ਤੈਨੂੰ ਤਾਂ ਮੈਂ ਕਿਰਨ ਬਾਰੇ ਕੁਝ ਵੀ ਨਹੀਂ ਦੱਸਿਆ ਕਿ ਉਹਦੇ ਦੋ ਭਰਾ ਨੇ, ਉਹਦੀ ਮਾਂ ਵਾ ਤੇ ਉਹ ਆਪਣੇ ਪੇਕੇ ਆਂਦੀ ਜਾਂਦੀ ਹੈ। ਤੈਨੂੰ ਇਹਨਾਂ ਚੀਜ਼ਾਂ ਦਾ ਕਿੱਦਾਂ ਪਤਾ?
ਉਹ ਨਹੀਂ ਨਹੀਂ, ਉਹ ਤਾਂ ਮੈਂ ਉਹਦੇ ਫਲੋ ਫਲੋ ਚ ਕਹਿ ਦਿੱਤਾ। ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਨੀ ਆ।
ਨਾ ਨਾ, ਮੈਂ ਇੱਥੇ ਹੀ ਬੈਠਣਾ ਅੱਜ, ਇੱਥੇ ਹੀ ਬੈਠੂ, ਤੂੰ ਮੈਨੂੰ ਸਾਰੀ ਗੱਲ ਦੱਸ ਕੇ ਜਾ। ਪ੍ਰੀਤ ਤੈਨੂੰ ਸਹੁੰ ਆ ਮੇਰੀ, ਸੱਚੀ ਦੱਸ ਕਿਰਨ ਨਾਲ ਤੇਰਾ ਕੀ ਰਿਸ਼ਤਾ ਵਾ, ਕੀ ਲੱਗਦੀ ਉਹ ਤੇਰੀ?
ਬਸ ਰੂਪਾਲੀ, ਤੂੰ ਇਹ ਸੋਚ ਲੈ, ਕਿਰਨ ਦੇ ਨਾਲ ਮੇਰਾ ਉਹ ਰਿਸ਼ਤਾ ਸੀ ਜਿਹੜਾ ਕਦੇ ਕੋਈ ਤੋੜ ਹੀ ਨਹੀਂ ਸਕਦਾ ਸੀ। ਰੂਪਾਲੀ, ਜਿਸ ਟਾਈਮ ਤੂੰ ਸਵਰਨੇ ਦੀ ਫੋਟੋ ਮੈਨੂੰ ਆ ਕੇ ਦਿਖਾਈ ਸੀ ਨਾ ਕਿ ਇਹ ਮੁੰਡਾ ਮੈਨੂੰ ਪਿਆਰ ਕਰਦਾ, ਉਸੇ ਟਾਈਮ ਨਾ ਇਹਨੂੰ ਬਰਬਾਦ ਕਰਨ ਦੇ ਖਿਆਲ ਨਾ ਮੇਰੇ ਮਨ 'ਚ ਆਉਣ ਲੱਗ ਗਏ ਸੀ।
ਅੱਛਾ, ਜੇ ਕੁਝ ਸੀ ਫਿਰ ਤੂੰ ਮੇਰੀ ਕੋਰਟ ਮੈਰਿਜ ਕਿਉਂ ਹੋਣ ਦਿੱਤੀ ਸਵਰਨੇ ਨਾਲ?
ਜਿੱਥੇ ਤੇਰੀ ਕੋਰਟ ਮੈਰਿਜ ਹੋਈ ਹੈ ਨਾ, ਉੱਥੇ ਤੇਰੇ ਸਾਈਨ ਤਾਂ ਜ਼ਰੂਰ ਹੋਏ ਆ, ਪਰ ਉਹ ਮੈਰਿਜ ਨਾ ਰਜਿਸਟਰਡ ਨਹੀਂ ਹੋਈ, ਤੇ ਜਦੋਂ ਤੱਕ ਮੈਰਿਜ ਰਜਿਸਟਰਡ ਨਾ ਨਾ ਹੋਵੇ, ਉਹ ਮੈਰਿਜ ਮੰਨੀ ਨਹੀਂ ਜਾਂਦੀ।
ਨਾਲੇ ਇੱਕ ਗੱਲ ਹੋਰ, ਬੜਾ ਚਾਅ ਆ ਨਾ ਸਵਰਨੇ ਤੇ ਉਹਦੀ ਮਾਂ ਨੂੰ ਪੋਤੇ ਦਾ, ਹੁਣ ਨਾ ਇਹਨਾਂ ਦੇ ਕੋਲ ਕੱਖ ਵੀ ਨਹੀਂ ਰਹਿਣਾ, ਤੂੰ ਦੇਖੀ ਚੱਲ। ਨਾਲੇ ਰੂਪਾਲੀ, ਇੱਕ ਗੱਲ ਹੋਰ ਸੁਣ ਲੈ, ਜੋ ਵੀ ਤੈਨੂੰ ਸਵਰਨੇ ਨੇ ਅੱਜ ਤੱਕ ਦਿੱਤਾ, ਉਹ ਸਾਰਾ ਕੁਝ ਨਾ ਤੂੰ ਸਾਂਭ ਕੇ ਰੱਖਣਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਨਾ ਉਹ ਸਾਰਾ ਕੁਝ ਆਪਾਂ ਕਿਰਨ ਤੇ ਉਹਦੀਆਂ ਧੀਆਂ ਨੂੰ ਦੇਣਾ ਹੈ। ਇਹ ਜਿਹੜੇ ਬੰਦੇ ਜਨਾਨੀ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਆ ਨਾ, ਇਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ। ਆਉਣ ਵਾਲੇ ਟਾਈਮ 'ਚ ਦੇਖੀ, ਇਹਨੇ ਮੰਗਤਾ ਵੀ ਹੋ ਜਾਣਾ ਤੇ ਕਰਜ਼ਾਈ ਵੀ।
ਯਾਰ, ਮੈਨੂੰ ਐ ਲੱਗਦਾ ਹੈ, ਸਵਰਨੇ ਤੋਂ ਲੱਖ ਰੁਪਈਆ ਲੈ ਕੇ ਆਪਾਂ ਘਾਟੇ ਤੇ ਚਲੇ ਗਏ। ਇਹ ਤੋਂ ਵੱਧ ਲੈਣਾ ਚਾਹੀਦਾ ਸੀ।
ਗੁੰਨੇ, ਚੀਜ਼ ਲੈ ਕੇ ਨਾ ਛੇਤੀ ਆ ਜਾ। ਇੰਨਾ ਤੂੰ ਕੁਝ ਖਾ ਕੇ ਆਈ ਐ, ਤਾਂ ਵੀ ਤੈਨੂੰ ਚੀਜ਼ ਦੀ ਭੁੱਖ ਲੱਗੀ ਆ। ਸਤਿ ਸ਼੍ਰੀ ਅਕਾਲ ਮੰਮੀ ਜੀ, ਠੀਕ ਹੋ? ਲਵਪ੍ਰੀਤ ਕਿਵੇਂ ਆ?
ਭਾਬੀ, ਇਹ ਤੁਹਾਡੇ ਵਾਲ ਕੋੜਾ ਕੋੜਾ ਤਾਂ ਝਾਕਦੇ ਪਏ ਆ ਕਿ ਤੁਸੀਂ ਇਹਨਾਂ ਵਾਸਤੇ ਅੰਬ ਪਾਪੜ ਨਹੀਂ ਲਿਆਂਦਾ।
ਚੁੱਪ ਕਰ ਜਾਵੇ। ਤੈਨੂੰ ਕੀ ਲੱਗਦਾ ਵੀ ਅਸੀਂ ਆਮ ਪਾਪੜ ਵਾਸਤੇ ਖੜੀਆਂ? ਅਸੀਂ ਇਹਦੇ ਵਾਸਤੇ ਖੜੀਆਂ।
ਨਾਲੇ ਤੂੰ ਦੰਦ ਕੱਢੀ ਜਾਨੀ ਏ, ਜ਼ਿਆਦਾ ਦੰਦੀਆਂ ਨਿਕਲਦੀਆਂ ਤੇਰੀਆਂ।
ਆ ਗਏ ਲੱਗਦਾ। ਲਵਪ੍ਰੀਤ, ਮੰਮੀ, ਬਾਹਰ ਆਇਓ ਮਾੜਾ ਜਿਹਾ ਦੇਖਿਓ।
ਉਧਰ ਤਾਂ ਕੋਈ ਵੀ ਨਹੀਂ ਹੈਗਾ, ਕਿਹਨੂੰ ਦੇਖੀਏ ਅਸੀਂ?
ਉਹ ਉਧਰ ਨਹੀਂ, ਇੱਧਰ ਗਿਆ ਸੀ, ਇੱਧਰ ਦੇਖੋ।
ਉਹ ਇੱਕ ਤਾਂ ਨਾ ਆ ਟੁੱਟ ਪੈਣਾ, ਸਾਡੇ ਵੱਲ ਦਾ ਨਹੀਂ ਹੁੰਦਾ ਨਾ। ਕਿਰਨ, ਤੂੰ ਮਿੱਥਿਆ ਹੀ ਹੋਇਆ ਵੀ ਜੇ ਤੂੰ ਇੱਥੇ ਰਹਿਣਾ ਹੈ ਤਾਂ ਸਾਨੂੰ ਤੰਗ ਹੀ ਕਰਨਾ ਹੈ।
ਨਾ ਤੂੰ ਕੀ ਮਰਜ਼ੀ ਫੜੀ ਹੋਈ ਆਪਣੀ, ਕਦੇ ਆਉਣੀ ਏ ਕਦੇ ਜਾਨੀ ਏ, ਤੇਰੇ ਬਾਪੇ ਦਾ ਘਰ ਹੈ?
ਘਰ ਮੇਰੇ ਭਾਪੇ ਦਾ ਵੀ ਨਹੀਂ ਹੈ ਨਾ ਤੇ ਤੇਰੇ ਭਾਪੇ ਦਾ ਵੀ ਨਹੀਂ ਹੈ। ਘਰ ਬਾਅਦ ਚੋਂ ਵੜੋ ਤੇ ਸਿਆਪਾ ਤੂੰ ਪਹਿਲਾਂ ਹੀ ਪਾ ਲੈਨੀ ਆ।
ਆ ਦੇਖ ਲੈ ਵੇ, ਮਾਤਾ ਤੋਂ ਆਈ ਆ ਤੇ ਜਵਾਨ 10 ਗੱਜ ਚੱਲਦੀ ਆ।
ਮਾਤਾ, ਆਂਦੇ ਨੂੰ ਨਾ ਚਾਹ ਨਾ ਪਾਣੀ, ਆਉਂਦੇ ਹੀ ਕੁੱਤੇ ਖਾਣੀ ਕਰਤੀ। ਅਗਲਾ ਤੇ ਜਵਾਬ ਦਊਗਾ ਹੀ ਨਾ।
ਕੋਈ ਗੱਲ ਨਹੀਂ ਵੀਰੇ, ਤੁਸੀਂ ਚੁੱਪ ਕਰੋ, ਮੈਂ ਹੀ ਗੱਲ ਕਰਦੀ ਆ ਇਹਨਾਂ ਨਾਲ। ਹਾਂਜੀ ਮੰਮੀ, ਕੀ ਤਕਲੀਫ ਹੈ ਹੁਣ?
ਤਕਲੀਫ ਇਸ ਗੱਲ ਦੀ ਆ ਕਿ ਜੇ ਤੈਨੂੰ ਤੇਰਾ ਭਰਾ ਇੱਥੋਂ ਲੈ ਕੇ ਜਾ ਸਕਦਾ ਤੇ ਛੱਡ ਕੇ ਨਹੀਂ ਜਾ ਸਕਦਾ? ਤੂੰ ਮੇਰੇ ਘਰ ਵਾਲੇ ਦੀ ਨੀਂਦ ਕਿਉਂ ਖਰਾਬ ਕੀਤੀ?
ਅੱਛਾ, ਤੈਨੂੰ ਬੈਠੀ ਬਿਠਾਈ ਨੂੰ ਤਾਂ ਮਿਰਚਾਂ ਲੜੀਆਂ ਨੇ। ਫਿਰ ਕੀ ਹੋ ਗਿਆ, ਵੀਰੇ ਨੂੰ ਮੈਂ ਫੋਨ ਕਰਕੇ ਬੁਲਾ ਲਿਆ ਤਾਂ?
ਉਹ ਗੱਲ ਹੈਗੀ ਐ ਏਦਾਂ ਵੀ ਜਦੋਂ ਤੂੰ ਕਿਤੇ ਆਣਾ ਜਾਂ ਜਾਣਾ ਤੇ ਮੇਰੇ ਤੋਂ ਪਰਮਿਸ਼ਨ ਲੈ ਕੇ ਜਾਣਾ ਪੈਣਾ, ਏਦਾਂ ਨਹੀਂ ਜਾਣਾ।
ਮੰਮੀ, ਤੁਸੀਂ ਤਾਂ ਸਾਰੇ ਰਿਸ਼ਤੇ ਖਤਮ ਕਰਤੇ ਮੇਰੇ ਨਾਲ, ਫਿਰ ਮੈਂ ਤੁਹਾਨੂੰ ਕਿਉਂ ਪੁੱਛ ਕੇ ਆਵਾਂ ਜਾਵਾਂ?
ਭਾਬੀ, ਤੁਸੀਂ ਟੈਨਸ਼ਨ ਨਾ ਲਓ। ਇਹਨਾਂ ਨੂੰ ਨਾ 2 ਦਿਨ ਹੋ ਗਏ ਨਾ ਕਿਸੇ ਨਾਲ ਗੱਲਬਾਤ ਨਹੀਂ ਨਾ ਕੀਤੀ, ਢਿੱਡ ਦੇ ਵਿੱਚ ਫੂਹ ਜਿਹੀ ਬਣੀ ਪਈ ਆ, ਉਹ ਕੱਢਣੀ ਇਹਨਾਂ ਨੇ ਅੱਜ।
ਵੀਰੇ, ਮੰਮੀ ਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਨਾ ਕਿ ਬੰਦਾ ਬਾਹਰੋਂ ਥੱਕ ਹਾਰ ਕੇ ਆਇਆ ਹੈ। ਇੱਥੇ ਹੀ ਬੈਠੀ ਹੈ ਮੰਮੀ, ਜਦੋਂ ਮਰਜ਼ੀ ਗੱਲ ਕਰ ਲਿਓ।
ਮਨਪ੍ਰੀਤ, ਤੂੰ ਹੁਣ ਵਿੱਚ ਬੈਠਾ ਨਾ ਤਾਂ ਸੁਣ ਮੇਰੀ ਗੱਲ। ਇਹਦੀ ਕੁੜੀਆਂ ਦੇ ਨਾਮ ਨਾ 2.5-2.5 ਲੱਖ ਦੀ ਐਫਡੀ ਕਰਾਉਣ ਲੱਗੇ ਆ। ਇਹਨੂੰ ਕਹਿ ਆਪਣਾ ਬੋਰੀ ਬਿਸਤਰਾ ਚੱਕ ਤੇ ਤਿੱਤਰ ਹੋ ਜਾ।
ਕੀ ਗੱਲ ਮੰਮੀ, ਇੱਕੋ ਹੀ ਗੱਲ ਕਰ ਕਰਕੇ ਨਾ ਬੋਰ ਕੀਤਾ ਪਿਆ ਤੁਸੀਂ। ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ, ਲੈਣਾ ਹੀ ਮੈਂ ਹਿੱਸਾ।
ਮਾਤਾ ਦੇਖ, ਤੂੰ ਕੁੜੀਆਂ ਦੇ ਨਾਲ 2.5-2.5 ਲੱਖ ਰੁਪਏ ਕਰਾਉਣ ਨੂੰ ਤਿਆਰ ਆ, ਪਰ ਮੁੰਡੇ ਨੂੰ ਨਹੀਂ ਸਮਝਾ ਸਕਦੀ ਆਪਣੇ। ਮਾਤਾ, ਉਹਨੇ ਕੋਰਟ ਮੈਰਿਜ ਕਰਾਈ ਤੇ ਹੈ, ਪਰ ਉਹ ਕਾਗਜ਼ਾਂ ਤੇ ਤਾਂ ਨਹੀਂ ਚੜੀ। ਤਰੀਕੇ ਨਾਲ ਨਾ ਸਵਰਨੇ ਨੂੰ ਕਹੋ ਕਿ ਉਹਦੇ ਕੋਲ ਮਾਫੀ ਮੰਗੇ ਭਾਬੀ ਕੋ ਤੇ ਘਰ ਨੂੰ ਘਰ ਬਣਾ ਕੇ ਰੱਖੇ।
ਕਿੱਥੇ ਵੀਰੇ, ਜੇ ਮਾਤਾ ਨੇ ਸਮਝਾਣਾ ਹੁੰਦਾ ਨਾ ਤੇ ਕਦੋਂ ਦਾ ਸਮਝਾ ਲੈਣਾ ਸੀ। ਮੇਰੇ ਨਾਲ ਨਾਲ ਨਾ ਆਪਣੇ ਮੁੰਡੇ ਦਾ ਵੀ ਜਲੂਸ ਕੱਢਦੇ ਪਏ ਨੇ।
ਸੌ ਗੱਲਾਂ 'ਚੋਂ ਇੱਕ ਗੱਲ, ਤੂੰ ਜਦੋਂ ਵੀ ਕਿਤੇ ਆਉਣਾ ਜਾਣਾ ਮੰਮੀ ਨੂੰ ਪੁੱਛ ਕੇ ਜਾਣਾ, ਤੇ ਨਾਲੇ ਕਿਸੇ ਵੀ ਕੰਮ ਲਈ ਮੇਰੇ ਘਰ ਵਾਲੇ ਨੂੰ ਨਹੀਂ ਕਹਿਣਾ, ਉਹ ਤੇਰਾ ਤੇ ਤੇਰੇ ਬੱਚਿਆਂ ਲਈ ਨੌਕਰ ਨਹੀਂ ਲੱਗਾ।
ਮੋਟਰਸਾਈਕਲ ਮੇਰਾ, ਪੈਸੇ ਮੇਰੇ, ਮੇਰੀ ਮਰਜ਼ੀ ਕਿਹਨੂੰ ਬਿਠਾਵਾਂ ਮੋਟਰਸਾਈਕਲ ਤੇ ਕਿਹਨੂੰ ਨਾ ਬਿਠਾਵਾਂ। ਉਹ ਮੇਰੀ ਮਰਜ਼ੀ ਕਿਤੇ ਤੇ ਪੈਸੇ ਖਰਚਾਂ ਜਾਂ ਕਿਤੇ ਤੇ ਨਾ ਖਰਚਾਂ।
ਆਹ ਦੇਖ ਲਓ ਮੰਮੀ, ਇਹ ਜਦੋਂ ਵੀ ਦੋਨੇ ਜਣੇ ਇਕੱਠੇ ਹੋ ਜਾਂਦੇ ਨਾ, ਇਹਨਾਂ ਨੂੰ ਪਤਾ ਨਹੀਂ ਗੱਲਾਂ ਕਿੱਥੋਂ ਆਉਂਦੀਆਂ ਨੇ। ਇਹ ਮੇਰੀ ਵਾਰੀ ਨਹੀਂ ਆਉਣ ਦਿੰਦੇ ਤੇ ਤੁਹਾਡੀ ਵਾਰੀ ਨਹੀਂ ਆਉਣ ਦਿੰਦੀ।
ਦੇਖ ਲੈ ਲਵਪ੍ਰੀਤ, ਤੈਨੂੰ ਪਤਾ ਵੀ ਹੈ ਜਦੋਂ ਅਸੀਂ ਦੋਨੋਂ ਇਕੱਠੇ ਹੁੰਦੇ ਆ ਤੁਹਾਡੇ ਦੋਨਾਂ ਦੀ ਲਾਪਾ ਚੰਗੀ ਕਰਦੇ ਆ, ਤੁਸੀਂ ਤਾਂ ਵੀ ਨਾ ਹਟਦੇ ਨਹੀਂ।
ਮੇਰੀ ਸੁਣ ਲੈ ਗੱਲ, ਮੇਰੀ ਲਾਪਾ ਕਰਨ ਵਾਲੇ ਨਾ ਮਰ ਗਏ। ਤੈਨੂੰ ਹੁਣ ਹਿੱਸਾ ਦਾ ਕੀ, ਐਫਡੀਆਂ ਵੀ ਨਹੀਂ ਮਿਲਣੀਆਂ।
ਮੰਮੀ, ਇਹ ਨਾ ਤਦ ਤੱਕ ਇਸ ਘਰ 'ਚ ਰਹੇਗੀ ਜਦ ਤੱਕ ਇਹਨੂੰ ਹਿੱਸਾ ਨਹੀਂ ਮਿਲਦਾ, ਕਿਉਂਕਿ ਇਹਨੂੰ ਹਿੱਸਾ ਦਿਵਾਉਣ ਵਾਸਤੇ ਨਾ ਇਸ ਘਰ ਦੀ ਧੀ ਆ ਗਈ ਹੈ।